ਹਾਂਜੀ ਦੋਸਤੋ, ਤੁਸੀਂ ਦੇਖ ਰਹੇ ਹੋ Hamdard TV ਤੇ ਮੈਂ ਅਫਰੋਜ਼ ਖਾਨ। ਇਸ ਵਕਤ ਅਸੀਂ ਮਹਿਲ ਕਲਾਂ ਖੜੇ ਹਾਂ। ਮਹਿਲ ਕਲਾਂ ਦੇ ਜੇ ਆਪਾਂ ਗੱਲ ਕਰੀਏ, ਲੁਧਿਆਣਾ ਰੋਡ ਦੇ ਉੱਪਰ ਅਕਾਲ ਅਕੈਡਮੀ ਆ ਜਿਹੜੀ ਉਹ ਬਣਾਈ ਗਈ ਆ। ਤੇ ਜੇਕਰ ਗੱਲ ਕਰੀਏ ਅੱਜ ਪੂਰੇ ਪੰਜਾਬ ਦੇ ਵਿੱਚ ਜਿਹੜਾ ਸ਼ਹੀਦਾਂ ਦਾ ਸਰਤਾਜ ਕਿਹਾ ਜਾਣ ਵਾਲਾ ਸ਼ਹੀਦ ਕਰਤਾਰ ਸਿੰਘ ਸਰਾਭਾ ਹੈ, ਉਹਨਾਂ ਦੀ ਜਿਹੜੀ ਅੱਜ ਸ਼ਹੀਦੀ ਨੂੰ ਮੁੱਖ ਰੱਖਦੇ ਹੋਏ ਪੰਜਾਬ ਦੇ ਵਿੱਚ ਛੁੱਟੀ ਕੀਤੀ ਗਈ ਆ। ਖਾਸ ਤੌਰ ਤੇ bhagwant mann ਸਰਕਾਰ ਵੱਲੋਂ ਆ ਜਿਹੜਾ ਸ਼ਹੀਦਾਂ ਨੂੰ ਸਨਮਾਨ ਦਿੱਤਾ ਜਾ ਰਿਹਾ। ਸ਼ਹੀਦਾਂ ਦੇ ਵੱਲੋਂ ਜਿਹੜੀ ਜੇਕਰ ਗੱਲ ਕਰੀਏ ਤਾਂ ਪੰਚਾਇਤੀ ਚੋਣਾਂ ਪਿੱਛੇ ਹੋ ਗਏ, ਪੰਚਾਇਤਾਂ ਦੀ ਸਹੁੰ ਆ ਜਿਹੜੀ ਸਰਪੰਚਾਂ ਦੀ, ਉਹ ਵੀ ਇੱਕ ਕਰਤਾਰ ਸਿੰਘ ਸਰਾਭਾ ਜੀ ਦੇ ਪਿੰਡ ਚੱਕੀ ਜਾਣੀ ਸੀ, ਪਰ ਫਿਰ ਵੀ ਉੱਥੇ ਨਜ਼ਦੀਕੀ ਚੱਕੀ ਆ, ਅਹਿਮੀਅਤ ਦਿੱਤੀ ਗਈ ਆ ਸ਼ਹੀਦ ਕਰਤਾਰ ਸਿੰਘ ਸਰਾਭਾ ਨੂੰ। ਪਰ ਉੱਥੇ ਹੀ ਸਰਕਾਰੀ ਹੁਕਮਾਂ ਨੂੰ ਸਿੱਕੇ ਟੰਗਦੇ ਹੋਏ, ਪੰਜਾਬ ਸਰਕਾਰ ਦੇ ਹੁਕਮਾਂ ਨੂੰ ਨਾ ਮੰਨਦੇ ਹੋਏ ਅੱਜ ਅਕਾਲ ਅਕੈਡਮੀ ਆ ਜਿਹੜੀ ਸ਼ਹੀਦ ਕਰਤਾਰ ਸਿੰਘ ਸਰਾਭਾ ਦਾ ਜਿਹੜਾ ਸ਼ਹੀਦੀ ਦਿਵਸ ਹੋਣ ਦੇ ਨਾਤੇ ਅੱਜ ਇੱਥੇ ਖੋਲ੍ਹੀ ਗਈ ਹੈ। ਤੇ ਸਰਕਾਰੀ ਹੁਕਮਾਂ ਨੂੰ ਬਿਲਕੁਲ ਹੈ ਜਿਹੜਾ ਤੁਸੀਂ ਸਾਹਮਣੇ ਦੇਖ ਰਹੇ ਹੋ ਇਸ ਵਕਤ ਜਿਹੜਾ ਸਕੂਲ ਲੱਗਿਆ ਹੋਇਆ ਤੇ ਡਰਾਈਵਰ ਆ ਜਿਹੜੇ ਉਹ ਵੀ ਕੰਮਕਾਰ ਕਰ ਰਹੇ ਆ। ਤੇ ਇਸ ਦੇ ਨਾਲ ਹੀ ਜੇ ਆਪਾਂ ਦੇਖੀਏ ਤਾਂ ਬੱਚੇ ਆ ਜਿਹੜੇ ਉਹ ਵੀ ਗਰਾਊਂਡ ਦੇ ਵਿੱਚ ਖੇਡ ਰਹੇ ਆ, ਕਲਾਸਾਂ ਲੱਗੀਆਂ ਹੋਈਆਂ ਨੇ। ਮੈਂ ਕੈਮਰਾਮੈਨ ਨੂੰ ਕਹਾਂਗਾ ਜ਼ੂਮ ਕਰਕੇ ਦਿਖਾਇਆ ਜਾਵੇ ਬੱਚਿਆਂ ਨੂੰ ਕਿ ਉੱਥੇ ਕਲਾਸਾਂ ਦੇ ਵਿੱਚ ਆ ਜਿਹੜੇ ਬੱਚੇ ਬੈਠੇ ਆ। ਹੁਕਮਾਂ ਨੂੰ, ਸਰਕਾਰੀ ਹੁਕਮਾਂ ਨੂੰ ਜਿਹੜਾ ਸਿੱਕੇ ਟੰਗਿਆ ਗਿਆ ਗਾ, ਪ੍ਰਿੰਸੀਪਲ ਵੱਲੋਂ ਆ ਜਿਹੜਾ ਸਿੱਕੇ ਟੰਗਿਆ ਗਿਆ। ਤੇ ਸਰਕਾਰੀ ਛੁੱਟੀ ਹੋਣ ਦੇ ਬਾਵਜੂਦ ਜਿੱਥੇ ਪੰਜਾਬ ਦੇ ਸਾਰੇ ਦਫ਼ਤਰ ਬੰਦ ਨੇ, ਉੱਥੇ ਹੀ ਅਕਾਲ ਅਕੈਡਮੀ ਆ ਉਸ ਨੂੰ ਖੋਲ੍ਹਿਆ ਗਿਆ। ਤੇ ਕਿਤੇ ਨਾ ਕਿਤੇ ਜਦੋਂ ਅਸੀਂ ਉਹਨਾਂ ਨਾਲ ਗੱਲਬਾਤ ਕਰਨੀ ਚਾਹੀ ਆ ਤਾਂ ਉਹਨਾਂ ਨੇ ਜਿਹੜਾ ਸਾਫ਼ ਤੌਰ ਤੇ ਕਿਹਾ ਕਿ ਇਹ ਛੁੱਟੀਆਂ ਨੇ ਜਿਹੜੀਆਂ ਜ਼ਿਆਦਾ ਨੇ, ਛੁੱਟੀਆਂ ਨਹੀਂ ਹੋਣੀਆਂ ਚਾਹੀਦੀਆਂ। ਹਾਲਾਂਕਿ ਜਿਹੜਾ ਸ਼ਹੀਦਾਂ ਦਾ ਸਰਤਾਜ ਵੀ ਮੰਨਿਆ ਗਿਆ ਕਰਤਾਰ ਸਿੰਘ ਸਰਾਭਾ ਨੂੰ, ਉਹਨਾਂ ਦੇ ਸ਼ਹੀਦੀ ਦਿਵਸ ਤੇ ਪੰਜਾਬ ਦੇ ਪੂਰੇ ਤਮਾਮ ਆ ਜਿਹੜੇ ਦਫ਼ਤਰ ਬੰਦ ਨੇ, ਛੁੱਟੀ ਕੀਤੀ ਗਈ ਹੈ। ਪਰ ਅਕਾਲ ਅਕੈਡਮੀ ਵੱਲੋਂ ਅੱਜ ਛੁੱਟੀ ਨੂੰ, ਉਸ ਹੁਕਮਾਂ ਨੂੰ, ਸਰਕਾਰੀ ਹੁਕਮਾਂ ਨੂੰ ਸਿੱਕੇ ਟੰਗਿਆ ਗਿਆ। ਤੁਸੀਂ ਦੇਖ ਸਕਦੇ ਹੋ ਕਿ ਸਕੂਲ ਰੋਜ਼ਮੱਰਾ ਦੀ ਤਰ੍ਹਾਂ ਖੁੱਲ੍ਹੇ ਹੋਏ ਨੇ। ਤੇ ਇਸ ਵਿਸ਼ੇ ਤੇ ਹੋਰ ਜਿਹੜੇ ਅਧਿਕਾਰੀ ਆ, ਉੱਚ ਅਧਿਕਾਰੀ ਆ, ਉਹਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਤੇ ਕੀ ਉਹਨਾਂ ਵੱਲੋਂ ਕਿਹਾ ਜਾਂਦਾ ਹੈ।
ਮੇਰੀ ਡਿਊਟੀ ਉਪ ਜ਼ਿਲ੍ਹਾ ਸਿੱਖਿਆ ਅਫਸਰ ਸ੍ਰੀ ਬਰਜਿੰਦਰਪਾਲ ਸਿੰਘ ਜੀ ਨੇ ਟੈਲੀਫੋਨ ਮੈਸੇਜ ਉੱਤੇ ਲਗਾਈ ਸੀ ਤੇ ਮੈਂ ਉਸ ਡਿਊਟੀ ਨੂੰ ਨਿਭਾਉਂਦਾ ਹੋਇਆ ਅੱਜ ਸਕੂਲ ਦੇ ਵਿੱਚ ਪਹੁੰਚਿਆ। ਜੋ ਮੈਂ ਦੇਖਿਆ ਤਾਂ ਸਕੂਲ ਬਿਲਕੁਲ ਖੁੱਲ੍ਹਾ ਸੀ, ਕੋਈ ਛੁੱਟੀ ਨਹੀਂ ਕੀਤੀ ਗਈ, ਜਦੋਂ ਕਿ ਕਰਤਾਰ ਸਿੰਘ ਸਰਾਭਾ ਜੀ ਦਾ ਅੱਜ ਸ਼ਹੀਦੀ ਦਿਨ ਸੀ। ਤੇ ਪ੍ਰਿੰਸੀਪਲ ਨਾਲ ਜਦੋਂ ਗੱਲ ਕੀਤੀ ਗਈ ਇਸ 'ਤੇ ਤਾਂ ਉਹਨਾਂ ਨੇ ਕੋਈ ਵੀ ਸਪਸ਼ਟ ਜਵਾਬ ਨਹੀਂ ਦਿੱਤਾ। ਪਰ ਉਹਨਾਂ ਨੂੰ ਬਾਅਦ 'ਚ ਜਦੋਂ ਪੁੱਛਿਆ ਗਿਆ ਵੀ ਕੀ ਤੁਸੀਂ ਸਾਰੇ ਸਾਲ ਦਾ ਕੈਲੰਡਰ ਮਹਿਕਮੇ ਨੂੰ ਉਪਲਬਧ ਕੀਤਾ, ਕੀ ਸੂਚਨਾ ਦਿੱਤੀ ਹੈ ਸਕੂਲ ਲਾਉਣ ਬਾਰੇ, ਤਾਂ ਉਹਨਾਂ ਵੱਲੋਂ ਕੋਈ ਸਪਸ਼ਟ ਜਵਾਬ ਨਹੀਂ ਦਿੱਤਾ ਗਿਆ। ਸੋ ਬਹੁਤ ਸਾਰੀ ਡਿਸਕਸ਼ਨ ਤੋਂ ਬਾਅਦ ਤਾਂ ਨਿਯਮਾਂ ਨੂੰ ਧਿਆਨ 'ਚ ਰੱਖਦੇ ਹੋਏ, ਸਰਕਾਰ ਦੀਆਂ ਹਦਾਇਤਾਂ ਨੂੰ ਧਿਆਨ 'ਚ ਰੱਖਦੇ ਹੋਏ ਪ੍ਰਿੰਸੀਪਲ ਮੈਡਮ ਨੇ ਐਂਡ 'ਤੇ ਮੰਨਿਆ ਵੀ ਸਾਡੀ ਗਲਤੀ ਹੈ, ਅਸੀਂ ਸਕੂਲ ਦੇ ਵਿੱਚ ਛੁੱਟੀ ਕਰ ਦਿੰਦੇ ਹਾਂ ਤੇ ਅੱਗੋਂ ਤੋਂ ਸਕੂਲ ਜੇਕਰ ਸਰਕਾਰ ਵੱਲੋਂ ਛੁੱਟੀ ਦਾ ਐਲਾਨ ਹੋਏਗਾ ਤਾਂ ਅਸੀਂ ਸਕੂਲ ਨੂੰ ਬਿਲਕੁਲ ਨਹੀਂ ਲਗਾਵਾਂਗੇ। ਜੇਕਰ ਅਸੀਂ ਫਿਰ ਉਲੰਘਣਾ ਕਰਾਂਗੇ ਤਾਂ ਅਸੀਂ ਜਿਹੜੀ ਸਾਡੀ ਪੰਜਾਬ ਸਰਕਾਰ ਹੈ ਜਾਂ ਮਹਿਕਮੇ ਦੀਆਂ ਹਦਾਇਤਾਂ ਨੇ ਤਾਂ ਉਹਨਾਂ ਦੀ ਸਜ਼ਾ ਦੇ ਭਾਗੀਦਾਰ ਹੋਵਾਂਗੇ। ਸੋ ਸਕੂਲ ਦੇ ਵਿੱਚ ਹੁਣ ਇਸ ਵੇਲੇ 1:50-55 ਦਾ ਟਾਈਮ ਹੋ ਚੁੱਕਿਆ, ਸਕੂਲ ਨੂੰ ਬੰਦ ਕਰਵਾ ਦਿੱਤਾ ਗਿਆ ਗਾ। ਸੋ ਅੱਗੋਂ ਤੋਂ ਪ੍ਰਿੰਸੀਪਲ ਨੇ ਅਜਿਹਾ ਕੁਤਾਹੀ ਕਰਨ ਤੋਂ ਗੁਰੇਜ਼ ਕਰਨ ਦੀ ਜਿਹੜਾ ਵਿਸ਼ਵਾਸ ਦਿਵਾਇਆ।
ਕੀ ਸਰ, ਜਿਹੜਾ ਸਕੂਲ ਓਪਨ ਲਈ ਉੱਚ ਅਧਿਕਾਰੀਆਂ ਨੂੰ, ਉੱਚ ਅਫਸਰਾਂ ਨੂੰ ਦੱਸਿਆ ਗਿਆ ਸੀ ਕਿ ਆਪਾਂ ਸਕੂਲ ਓਪਨ ਕਰ ਰਹੇ ਹਾਂ?
ਨਹੀਂ ਸਰ, ਉੱਚ ਅਧਿਕਾਰੀਆਂ ਨੂੰ ਕੋਈ ਵੀ ਇਸ ਬਾਰੇ ਸੂਚਨਾ ਨਹੀਂ ਦਿੱਤੀ ਗਈ। ਜਿੱਥੋਂ ਤੱਕ ਪ੍ਰਿੰਸੀਪਲ ਨਾਲ ਮੈਂ ਗੱਲ ਕੀਤੀ ਹੈ, ਉਹਨਾਂ ਵੱਲੋਂ ਨਾ ਕੋਈ ਰਿਟਰਨ ਦਿਖਾਇਆ ਗਿਆ, ਨਾ ਕੋਈ ਪਰਮਿਸ਼ਨ ਦਿਖਾਈ ਗਈ ਹੈ, ਨਾ ਕੋਈ ਫਾਰਵਰਡਿੰਗ ਲੈਟਰ ਤੇ ਕਿਹਾ ਗਿਆ। ਉਹਨਾਂ ਨੇ ਇਹ ਖੁਦੋਂ ਮੰਨਿਆ ਵੀ ਅਸੀਂ ਮਹਿਕਮੇ ਨੂੰ ਕੋਈ ਅਗਾਊਂ ਸੂਚਨਾ ਨਹੀਂ ਦਿੱਤੀ ਹੈ ਛੁੱਟੀ ਕਰਨ ਬਾਰੇ ਜਾਂ ਸਕੂਲ ਲਗਾਉਣ।
ਜੇਕਰ ਗੱਲ ਕਰੀਏ ਤਾਂ ਪੰਜਾਬ ਸਰਕਾਰ ਵੱਲੋਂ ਸ਼ਹੀਦਾਂ ਨੂੰ ਜਿਹੜੀ ਇੰਨੀ ਅਹਿਮੀਅਤ ਦਿੱਤੀ ਜਾ ਰਹੀ ਹੈ, ਸਰਕਾਰ ਵੱਲੋਂ ਸਰਪੰਚ ਨੂੰ ਸੁਵਿਧਾ ਸਹੁੰ ਵੀ ਹੈ ਜਿਹੜੀ ਸ਼ਹੀਦ ਕਰਤਾਰ ਸਿੰਘ ਸਰਾਭਾ ਜਿਹੜੇ ਭਲਕੇ ਕਿਸ ਦਿਨ ਚੁਕਾਈ ਗਈ ਹੈ, ਪਰ ਇੱਥੇ ਇੱਕ ਸਕੂਲ ਵੱਲੋਂ ਜਿਹੜੇ ਸਰਕਾਰੀ ਮੁਲਾਜ਼ਮਾਂ ਦੀਆਂ ਧੱਜੀਆਂ ਉਡਾਈਆਂ ਜਾ ਰਹੀਆਂ, ਤੁਸੀਂ ਕਿਵੇਂ ਦੇਖਦੇ ਹੋ?
ਦੇਖੋ, ਮੈਂ ਆਪਣੇ ਤਜਰਬੇ ਤੇ ਮਹਿਕਮੇ ਨੇ ਹਦਾਇਤਾਂ ਦਾ, ਕਿਉਂਕਿ ਮੈਂ ਵੀ ਸਰਕਾਰੀ ਮੁਲਾਜ਼ਮ ਹਾਂ, ਮੈਂ ਇਹਨਾਂ ਨੂੰ ਗੱਲਾਂ ਨੂੰ ਮੰਨਦਾ ਹੋਇਆ ਬਿਲਕੁਲ ਅਹਿਮੀਅਤ ਦੇਣੀ ਬਣਦੀ ਹੈ ਕਿ ਜਦੋਂ ਸਾਡੀ ਪੰਜਾਬ ਸਰਕਾਰ ਦੇ ਅਸੀਂ ਮੁਲਾਜ਼ਮ ਹੈ, ਪੰਜਾਬ ਸਰਕਾਰ ਦੇ ਅੰਡਰ ਕੰਮ ਕਰ ਰਹੇ ਹਾਂ, ਪੰਜਾਬ ਸਟੇਟ ਦੇ ਵਿੱਚ ਰਹਿ ਰਹੇ ਹਾਂ, ਸੋ ਇਹ ਬਿਲਕੁਲ ਧੱਜੀਆਂ ਹੀ ਨੇਗੀਆਂ। ਸੋ ਇਸ ਗੱਲ ਨੂੰ ਮੈਡਮ ਨੇ ਵੀ ਮੰਨਿਆ ਵੀ ਸਾਡੀ ਗਲਤੀ ਹੈ। ਸੋ ਅੱਗੇ ਤੋਂ ਉਹਨਾਂ ਨੇ ਇਸ ਬਾਰੇ ਵਿਸ਼ਵਾਸ ਦਿਵਾਇਆ ਕਿ ਵੀ ਜੇ ਗਲਤੀ ਹੋਏਗੀ ਤਾਂ ਮੈਂ ਇਸ ਨੂੰ ਮੰਨਣਯੋਗ ਹੋਏਗੀ ਅਤੇ ਅਸੀਂ ਜੇ ਕੋਈ ਸਾਨੂੰ ਇਸ ਤਰ੍ਹਾਂ ਦਾ ਸਜ਼ਾ ਹੋਊਗੀ ਤਾਂ ਉਹ ਅਸੀਂ ਭੁਗਤਣ ਲਈ ਤਿਆਰ ਹੋਵਾਂਗੇ।
ਜਦੋਂ ਪ੍ਰਿੰਸੀਪਲ ਦੇ ਨਾਲ ਸੰਪਰਕ ਕੀਤਾ ਜਾਂਦਾ, ਗੱਲਬਾਤ ਕਰਨ ਦਾ ਕਿਹਾ ਜਾਂਦਾ, ਪੁੱਛਿਆ ਜਾਂਦਾ ਕੀ ਕਾਰਨ ਹੈ, ਤੇ ਉਹਨਾਂ ਨੇ ਕੈਮਰੇ ਦੇ ਅੱਗੇ ਆਉਣੋਂ ਮਨਾ ਕਰ ਦਿੱਤਾ ਗਿਆ। ਪਰ ਕਿਤੇ ਨਾ ਕਿਤੇ ਕਿਹਾ ਗਿਆ ਕਿ ਛੁੱਟੀਆਂ ਨੇ ਜਿਹੜੀਆਂ, ਇਹ ਛੁੱਟੀਆਂ ਨਹੀਂ ਹੋਣੀਆਂ ਚਾਹੀਦੀਆਂ। ਇੱਕ ਅਸੀਂ ਜਦੋਂ ਉਹਨਾਂ ਨੂੰ ਪੁੱਛਿਆ ਗਿਆ ਤਾਂ ਉਹਨਾਂ ਨੇ ਕਿਹਾ ਕਿ ਅਸੀਂ ਇੱਕ ਗਲਤ ਕੰਮ ਨਹੀਂ ਕਰ ਰਹੇ, ਸਾਡੇ ਵੱਲੋਂ ਕੋਈ ਚੋਰੀ ਨਹੀਂ ਕੀਤੀ ਜਾ ਰਹੀ। ਹਾਲਾਂਕਿ ਜਿਹੜੇ ਪੰਜਾਬ ਸਰਕਾਰ ਦੇ ਹੁਕਮਾਂ ਨੂੰ ਉਲੰਘਣਾ ਕੀਤੀ ਜਾ ਰਹੀ ਹੈ, ਉਹਨਾਂ ਵੱਲੋਂ ਸ਼ਰੇਆਮ ਉਲੰਘਣਾ ਕੀਤੀ ਗਈ ਹੈ। ਕਿਤੇ ਨਾ ਕਿਤੇ ਉਹ ਨਿਸ਼ਾਨਾ ਲਾਉਂਦੇ ਸਾਹਮਣੇ ਆਏ ਆ ਕਿ ਪੰਜਾਬ ਸਰਕਾਰ ਵੱਲੋਂ ਇਹ ਛੁੱਟੀਆਂ ਜਿਹੜੀਆਂ ਗਲਤ ਤਰੀਕੇ ਨਾਲ ਕੀਤੀਆਂ ਜਾ ਰਹੀਆਂ ਨੇ। ਇਸ ਲਈ ਉੱਚ ਅਧਿਕਾਰੀਆਂ ਨੂੰ ਪੁੱਛਗਿੱਛ ਕਰਦੇ ਸਾਡੇ ਸਾਹਮਣੇ ਲੈ ਕੇ ਆਉਣੇ ਆ ਕਿ ਪੂਰਾ ਕੀ ਹੈ ਮਾਮਲਾ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਚੱਲ ਗਏ ਤੁਸੀਂ?
ਹਾਂਜੀ ਹਾਂਜੀ।
ਅੱਛਾ, ਤੁਸੀਂ ਚਾਹੁੰਦੇ ਅਸੀਂ ਸਕੂਲ ਬੰਦ ਕਰ ਦਈਏ ਜੀ?
ਨਹੀਂ, ਮੈਂ ਤਾਂ ਕੁਛ ਨਹੀਂ ਕਹਿ ਰਹੀ, ਅਸੀਂ ਕਿਉਂ ਚਾਹ ਰਹੇ ਹਾਂ?
ਨਹੀਂ, ਤੁਸੀਂ ਮਤਲਬ ਕਿ ਮੈਨੂੰ ਹੁਣ DO office ਤੋਂ ਫੋਨ ਆਇਆ ਕਿ ਜੀ ਤੁਸੀਂ ਕਿਉਂ ਸਕੂਲ ਲਗਾਇਆ, ਤੁਸੀਂ ਗਾਂਹ
ਨਹੀਂ ਦੇਖੋ ਮੈਡਮ, ਅਸੀਂ ਤਾਂ ਦੇਖੋ ਉਹਨਾਂ ਦਾ ਇਹ ਗੱਲ ਕਰਨਾ ਵੀ ਪੰਜਾਬ ਦੇ ਜਿਹੜੇ ਸਰਕਾਰ ਦੇ ਛੁੱਟੀ ਕੀਤੀ ਗਈ ਆ ਜਾਂ ਹੁਕਮ ਕੀਤਾ ਗਿਆ ਨਾ, ਸਾਨੂੰ ਤਾਂ ਕਾਲ ਕਰੀ ਸੀ ਵੀ ਉਹਨਾਂ ਦੀ ਉਲੰਘਣਾ ਕੀਤੀ ਹੈ, ਠੀਕ ਹੈ ਨਾ ਜੀ?
ਤੁਹਾਨੂੰ ਮੈਂ ਦੱਸਿਆ ਵੀ ਸੀਗਾ। ਨਹੀਂ ਨਹੀਂ, ਮੈਂ ਤੁਹਾਨੂੰ ਦੱਸਿਆ ਵੀ ਸੀ ਨਾ, ਸਾਡੀ ਗੁਰਪੁਰਬ ਸੈਲੀਬ੍ਰੇਸ਼ਨ ਚੱਲ ਰਹੀ, ਬੱਚੇ ਪੜ੍ਹਾਈ ਨਹੀਂ ਉਹਦੀ ਸੈਲੀਬ੍ਰੇਸ਼ਨ ਦੀ ਤਿਆਰੀ ਕਰ ਰਹੇ ਆ।
ਨਹੀਂ ਮੈਡਮ, ਸਾਰੇ ਕਲਾਸਾਂ ਚੱਲ ਰਹੀਆਂ ਨੇ, ਅਸੀਂ ਵੀ ਹੁਣ ਸਕੂਲਾਂ ਵਿੱਚ ਪੜ੍ਹੇ ਵੀ ਹਾਂ, ਅਸੀਂ ਡੇਲੀ ਕਲਾਸਾਂ ਦੇ ਵਿੱਚੋਂ ਆਉਂਦੇ ਵੀ ਰਹੇ ਹਾਂ ਨਾ, ਸਾਨੂੰ ਵੀ ਪਤਾ ਹੀ ਹੁੰਦਾ ਵੀ ਤਿਆਰੀ ਕਿਸ ਤਰ੍ਹਾਂ ਫੰਕਸ਼ਨ ਦੀ ਹੁੰਦੀ ਹੈ ਤੇ ਪੜ੍ਹਾਈ ਕਿਸ ਤਰ੍ਹਾਂ ਹੁੰਦੀ ਹੁੰਦੀ ਹੈ।
ਨਹੀਂ, ਤੁਸੀਂ ਦੇਖਿਆ ਨੀ ਬਾਹਰ ਦਾ ਸਾਰੇ ਬੱਚੇ ਪੇਂਟ ਕਰਨ ਲੱਗੇ ਪਏ, ਕੀ ਕੁਛ।
ਕਿੱਥੇ ਵੇਟ ਕਰਨ ਲੱਗਿਆ ਮੈਡਮ, ਦੋ ਬੱਚੇ ਤੁਹਾਡੇ ਗਰਾਊਂਡ ਦੇ ਵਿੱਚ ਖੇਡ ਰਹੇ ਆ, ਬਾਕੀ ਬੱਚੇ ਸਾਡੇ ਕੋਲ ਵੀਡੀਓ ਹੈਗੀਆਂ ਜਿਹੜੇ ਕਲਾਸਾਂ ਦੇ ਅੰਡਰ ਬੈਠੇ ਆ।
ਚਲੋ ਉਹ ਤਾਂ ਦੇਖੋ ਹੁਣ ਬੱਚੇ ਆਏ ਆ, ਪਤਾ ਕੀ ਹੈ ਨਾ ਵੀਰ ਜੀ, ਸਾਡਾ ਸਕੂਲ ਹੈ ਨਾ ਜਿਹੜਾ ਇੱਥੇ ਸੈਂਟਰ ਵੀ ਬੰਦ।
ਠੀਕ ਹੈ ਨਾ? ਨਹੀਂ, ਕੋਈ ਗੱਲ ਨਹੀਂ ਜੀ, ਕੋਈ ਗੱਲ ਨਹੀਂ ਮੈਡਮ ਜੀ, ਕੋਈ ਗੱਲ ਨਹੀਂ। ਉਹ bhagwant mann ਜੀ ਆ ਰਹੇ ਆ, ਅਸੀਂ ਉਹਨਾਂ ਨਾਲ ਗੱਲਬਾਤ ਕਰ ਰਹੇ ਹਾਂ, ਠੀਕ ਹੈ ਨਾ? ਤੁਸੀਂ ਕੋਈ ਗੱਲ ਨਹੀਂ, ਤੁਸੀਂ ਤੁਹਾਡਾ ਅਸੀਂ ਪੱਖ ਜਾਣਨਾ ਜੀ, ਤੁਸੀਂ ਨਹੀਂ ਦੇਣਾ ਚਾਹਿਆ, ਕੋਈ ਗੱਲ ਨਹੀਂ ਜੀ।
ਹਾਂ, ਨਹੀਂ। ਨਹੀਂ, ਹੁਣ ਕੈਮਰੇ 'ਚ ਤਾਂ ਵੀਰ ਜੀ ਦੇਖੋ ਮੈਂ ਨਹੀਂ ਆ ਸਕਦੀ ਨਾ, ਤਾਂ ਸਾਡਾ ਸਾਨੂੰ
ਨਹੀਂ, ਉਹ ਤਾਂ ਦੇਖੋ ਤੁਸੀਂ ਇਸ ਵਕਤ ਮੈਡਮ ਦੇਖੋ, ਓਨਰ ਤੁਸੀਂ ਹੋ ਨਾ ਸਕੂਲ ਦੇ, ਇਸ ਵਕਤ ਮਾਲਕ ਤੁਸੀਂ ਹੋ ਨਾ।
ਨਹੀਂ, ਹਾਂ, ਮੈਂ ਕੈਮਰੇ ਮੂਹਰੇ ਨਹੀਂ ਨਾ ਆ ਸਕਦੀ।
ਨਹੀਂ, ਫਿਰ ਅਸੀਂ ਤਾਂ ਦੇਖੋ ਸਾਨੂੰ ਸ਼ਿਕਾਇਤ ਆਈ ਹੈ ਵੀ ਸਕੂਲ ਖੁੱਲ੍ਹੇ ਆ, ਅਸੀਂ ਤਾਂ ਤੁਹਾਡਾ ਪੱਖ ਜਾਣਨ ਆਏ, ਤੁਸੀਂ ਨਹੀਂ ਆਉਣਾ ਚਾਹੁੰਦੇ ਹੋ, ਤੁਹਾਡੀ ਇੱਛਾ ਹੈਗੀ।
ਤੇ ਤੁਹਾਨੂੰ ਮੈਂ ਸਮਝਾਇਆ ਵੀ ਹੈ ਵੀ ਸਾਡਾ ਰੀਜ਼ਨ ਕੀ ਹੈ।
ਨਹੀਂ, ਤੁਸੀਂ ਤਾਂ ਮੈਡਮ ਤੁਸੀਂ ਤਾਂ ਇਹ ਕਹਿ ਰਹੇ ਹੋ ਨਾ ਵੀ ਗਲਤ ਕਰ ਰਹੇ ਆ, ਇਹੋ ਜਿਹੇ ਲੋਕਾਂ ਕਰਕੇ ਹੋਰ ਛੁੱਟੀਆਂ ਹੁੰਦੀਆਂ, ਤੁਸੀਂ ਤਾਂ ਇਹ ਵਰਡਿੰਗ ਬੋਲ ਰਹੇ ਹੋ ਉੱਥੇ।
ਨਹੀਂ, ਛੁੱਟੀਆਂ ਦਾ ਮਤਲਬ ਦੇਖੋ ਜੀ ਹੁਣ ਅਗਲਾ ਪੂਰਾ ਮਹੀਨਾ ਸਰਦੀ ਦਾ।
ਨਹੀਂ ਚਲੋ ਮੈਡਮ, ਕੋਈ ਗੱਲ ਨਹੀਂ ਹੈ ਨਾ, ਦੇਖ ਲਓ, ਕੋਈ ਗੱਲ ਨਹੀਂ, ਤੁਹਾਡਾ ਆਪਣਾ ਹੈ ਨਾ ਜਿਵੇਂ, ਕੋਈ ਗੱਲ ਨਹੀਂ, Thank you ਜੀ।
ਹਾਂ, ਠੀਕ। ਓਕੇ। ਹਾਂ ਵੀਰ ਜੀ, ਅਸੀਂ ਛੁੱਟੀ ਕਰ ਰਹੇ ਹਾਂ ਵੈਸੇ, ਠੀਕ ਹੈ ਜੀ।
ਨਹੀਂ ਮੈਡਮ ਜੀ, ਹੁਣ ਤਾਂ ਕਰੋ ਚਾਹੇ ਨਾ ਕਰੋ, ਕੋਈ ਗੱਲ ਨਹੀਂ, ਸਾਡਾ ਤਾਂ ਦੇਖੋ ਅਸੀਂ ਤਾਂ ਕੁਛ ਨਹੀਂ ਕਹਿ ਰਹੇ, ਠੀਕ ਹੈ ਨਾ?
ਨਹੀਂ ਨਹੀਂ, ਮੈਂ ਤੁਹਾਨੂੰ ਦੱਸ ਰਹੀ ਹਾਂ, ਕੋਈ ਗੱਲ ਨਹੀਂ, ਤੁਸੀਂ bhagwant mann ਨੂੰ ਮੈਨੂੰ ਵੀ ਬੁਲਾ ਲਿਓ ਜਦੋਂ ਉਹ ਨੇੜੇ ਤੇੜੇ ਆਏ ਨਾ, bhagwant mann ਨਾਲ ਮੇਰੀ ਵੀ ਗੱਲ ਕਰਵਾ ਦਿਓ।
ਹਾਂਜੀ, ਕਿਵੇਂ ਜੀ?
bhagwant mann ਜੀ ਨਾਲ ਮੈਂ ਕਿਹਾ ਮੇਰੀ ਵੀ ਗੱਲ ਕਰਵਾ ਦਿਓ ਨਾ ਜੀ, ਬੱਚਿਆਂ ਨੂੰ ਭਵਿੱਖ ਬਾਰੇ ਕੀ ਸੋਚ ਰਹੇ ਹਾਂ ਅਸੀਂ।
ਨਹੀਂ ਕੋਈ ਨਾ, ਉਹ ਤੁਸੀਂ ਦੇਖੋ ਜੀ ਵੀ ਕਰਨੀ ਹੈ ਗੱਲ ਜਾਂ ਕਿਵੇਂ ਕਰਨਾ, ਉਹ ਅਸੀਂ ਨਹੀਂ ਕੁਛ ਕਹਿ ਰਹੇ। ਬਰਨਾਲੇ ਜਾ ਰਹੇ ਆ, ਉਹਨਾਂ ਨੂੰ ਮਿਲ ਲਓ ਤੁਸੀਂ।
ਹਾਂ, ਬਰਨਾਲੇ ਆਏ ਹੋਏ ਨੇ ਜੀ ਉਹ?
ਹਾਂਜੀ, ਕੇਜਰੀਵਾਲ ਵੀ ਆਇਆ, bhagwant mann ਵੀ ਆ ਰਹੇ ਆ ਬਰਨਾਲੇ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਜ਼ਰੂਰ ਮਿਲਾਂਗੇ ਤੁਸੀਂ ਹੁਣ।
ਕੋਈ ਗੱਲ ਨਹੀਂ, ਉਹ ਤਾਂ ਕੋਈ ਗੱਲ ਨਹੀਂ, ਅਸੀਂ ਕੁਛ ਨਹੀਂ ਕਹਿੰਦੇ ਜੀ, ਅਸੀਂ ਤਾਂ ਕੋਈ ਗੱਲ ਨਹੀਂ।
ਫਿਰ ਹੁਣ ਅਸੀਂ ਛੁੱਟੀ ਮੈਂ ਕਰਵਾ ਰਹੀ ਹਾਂ ਪੇਰੈਂਟਸ।
ਨਹੀਂ, ਅਸੀਂ ਕੁਛ ਦੇਖੋ ਮੈਡਮ ਛੁੱਟੀ ਨੂੰ ਅਸੀਂ ਕੁਛ ਨਹੀਂ ਕਹਿੰਦੇ, ਠੀਕ ਹੈ? ਕਰੋ ਤੁਹਾਡਾ ਆਪਣਾ, ਜਿਹੜੀ ਸਾਡੇ ਕੋਲ ਸ਼ਿਕਾਇਤ ਸੀ ਉਹ ਅਸੀਂ ਦੇਖੀ ਹੈ।
2:07 ਤੇ ਜਿਹੜੀ ਛੁੱਟੀ ਕਰਵਾਈ ਗਈ ਹੈ। ਪ੍ਰਸ਼ਾਸਨ ਦੇ ਅਧਿਕਾਰੀ ਇੱਥੇ ਟੀਚਰਾਂ ਦੀ ਜਿਹੜੀ ਜ਼ਿੰਮੇਵਾਰੀ ਲਗਾਈ ਗਈ ਹੈ, ਉਹਨਾਂ ਨੇ ਜਦੋਂ ਦੇਖਿਆ ਮੌਕੇ ਤੇ ਪਹੁੰਚ ਕੇ ਤਾਂ ਬਿਲਕੁਲ ਸਹੀ ਜਿਹੜੀਆਂ ਕਲਾਸਾਂ ਪਾਈਆਂ ਗਈਆਂ ਸੀ, ਪਰ ਉੱਥੇ ਹੀ ਕਿਤੇ ਨਾ ਕਿਤੇ ਜਿਹੜੇ ਪੰਜਾਬ ਸਰਕਾਰ ਨੂੰ ਚੈਲੰਜ ਕਰ ਰਹੇ ਆ, ਜਿੱਥੇ ਪੰਜਾਬ ਸਰਕਾਰ ਵੱਲੋਂ ਸ਼ਹੀਦਾਂ ਦੇ ਸਨਮਾਨ ਦਿੱਤਾ ਜਾ ਰਿਹਾ। ਅੱਜ ਸ਼ਹੀਦਾਂ ਦੇ ਸਰਤਾਜ ਸ਼ਹੀਦ ਕਰਤਾਰ ਸਿੰਘ ਸਰਾਭਾ ਦਾ ਸ਼ਹੀਦੀ ਦਿਹਾੜਾ ਜਿਹੜਾ ਮਨਾਇਆ ਜਾ ਰਿਹਾ, ਪਰ ਉੱਥੇ ਹੀ ਇੱਕ ਆਪਣੇ ਪ੍ਰਾਈਵੇਟ ਨਿੱਜੀ ਸਕੂਲ ਵੱਲੋਂ ਮਨਮਾਨੀਆਂ ਕੀਤੀਆਂ ਜਾ ਰਹੀਆਂ ਸੀਗੀਆਂ। ਸਕੂਲ ਨੂੰ ਜਿਹੜਾ ਖੋਲ੍ਹਿਆ ਗਿਆ ਸੀ ਤੇ ਇਸ ਵਕਤ ਸਰਕਾਰੀ ਅਧਿਕਾਰੀਆਂ ਦੇ ਪਹੁੰਚਣ ਤੋਂ ਬਾਅਦ ਜਿਹੜਾ ਸਕੂਲ ਬੰਦ ਕਰਾਇਆ ਗਿਆ। ਦੇਖਦੇ ਹਾਂ ਆਉਣ ਵਾਲੇ ਸਮੇਂ 'ਚ ਪੰਜਾਬ ਸਰਕਾਰ ਤੇ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਇਹ ਜਿਹੇ ਸਕੂਲਾਂ ਵਿਰੁੱਧ ਕਿਵੇਂ ਜਿਹੜੀ ਨੱਥ ਪਾਈ ਜਾ ਰਹੀ ਆ। ਕੈਮਰਾਮੈਨ ਸੋਨੀ ਮੰਗੇਵਾਲ ਦੇ ਨਾਲ ਫਿਰੋਜ਼ ਖਾਨ, Hamdard TV ਲਈ।